ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਜਵੀਰ ਤੇ ਬਾਈ ਸੋਨੀ ਕੋਲ ਪਹੁੰਚ ਚੁੱਕੇ ਆ ਜੀ। ਪਿੰਡ ਬਾਈ ਦਾ ਹੈਗਾ ਉਸਮਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਇਹਨਾਂ ਕੋਲ ਕੋਈ ਦਸ ਗਿਆਰਾਂ ਲਗਭਗ ਪਸ਼ੂ ਸੇਲ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ ਜੀ?
ਵਧੀਆ ਸੰਦੀਪ ਜੀ, ਤੁਸੀਂ ਸੁਣਾਓ ਘਰ ਪਰਿਵਾਰ?
ਨਿਊ ਮਾਲ ਸਾਰਾ
ਵੇਖ ਗਿਆ
ਬਿਲਕੁਲ ਬਿਲਕੁਲ।
ਨਵਾਂ।
ਸੰਦੀਪ ਸਿੰਘ, ਉਹ ਤੁਹਾਡੇ ਪਿੰਡ ਚੱਲੀ ਆ ਨੀਲੀ ਦੀ, ਮੈਂ
ਵੇਖ ਗਿਆ ਵੇਖ ਗਿਆ। ਆਹ ਉਧਰ ਪਿੰਡ ਚੱਲੀ ਨੀਲੀ ਦੀ।
ਅੱਛਾ,
ਤੁਹਾਡੇ ਪਿੰਡ ਚੱਲੀ ਆ ਆਪਾਂ।
ਆ ਆ ਵਿਚਾਰ ਲਈ
ਨਹੀਂ, ਉਹ ਪਰਲੀ ਪਰਲੀ ਸੂਈ
ਉਹ ਜਿਹੜੀ ਆ ਐਂਡ ਵਾਲੀ ਮੈਂ ਜਿਹੜੀ ਆਪਾਂ ਗੱਬਣ ਪਾਈ ਨਾ, ਜਿਹਦੀ ਗਰੰਟੀਆਂ ਦਿੰਦੇ ਹਾਂ,
ਸਾਡੇ ਪਿੰਡ ਚੱਲੀ ਆ।
ਉਹ ਤੇਰੇ ਪਿੰਡ ਚੱਲੀ ਆ।
ਤੁਹਾਡੇ ਪਿੰਡ ਚੱਲੀ ਏ।
ਅੱਛਾ, ਚਲੋ ਚਲੋ ਬਾਈ।
ਉਹ ਬਾਪੂ ਹੁਣਾਂ ਨੇ ਚੋਕ ਤਸੱਲੀ ਕੀਤੀ ਹੈ ਨਾ,
ਹਾਂਜੀ,
ਹਾਂ ਹਾਂ
ਬਾਪੂਆਂ ਦਾ ਵੀ ਨਹੀਂ
ਉਹ ਆਂਦੇ ਵੀ ਇੱਕ ਵਾਰੀ ਸੰਦੀਪ ਨੂੰ ਚਵਾਉਣੀ ਆ ਜਦੋਂ ਚੌਦਾਂ ਪੰਦਰਾਂ ਕਿਲੋ ਤੇ ਗਈ।
ਠੀਕ ਆ। ਨਹੀਂ ਨਹੀਂ, ਮੈਂ ਚੰਗੀ ਨਹੀਂ ਖਾਸ ਹੀ ਸਾਡੇ ਪਿੰਡ।
ਬਾ ਕੋਈ ਗੱਲ ਹੀ ਨਹੀਂ।
ਤੁਹਾਡੇ ਪਿੰਡ ਖਾਸ ਤੁਹਾਡੇ ਪਿੰਡ ਚੱਲੀ।
ਹਾਂ ਹਾਂ, ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਬਜ਼ੁਰਗਾਂ ਨੂੰ ਜਾਣਦੇ ਹੋ ਬੰਦੇ ਸਾਰੇ।
ਠੀਕ, ਚਲੋ ਠੀਕ ਹੈ, ਠੀਕ ਹੈ, ਚਲੋ।
ਬਰਾੜ ਸਾਹਿਬ ਆ ਕੋਈ। ਹਾਂਜੀ ਹਾਂਜੀ, ਤੁਹਾਡੇ ਉਧਰ ਬਰਾੜ ਜ਼ਿਆਦੇ ਆ ਨਾ, ਤੇ ਬਰਾੜ ਸਾਹਿਬ ਆ ਕੋਈ, ਪਤਾ ਨਹੀਂ ਨਾਂ ਸ਼ਾਇਦ ਭੁੱਲ ਗਿਆ, ਹੈਪੀ ਕੇ ਕੀ ਇਦਾਂ ਹਨਾ,
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਪਿੰਡ ਪਿੰਡ 'ਚ ਹੋਣਗੇ, ਪਿੰਡ 'ਚ।
ਹੈਪੀ ਬਰਾੜ। ਹਾਂ, ਨਹੀਂ ਤੁਹਾਡੇ ਜਾਣਦੇ ਸਾਰਿਆਂ ਨੂੰ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਚਲੋ ਬੜਾ ਮਤਲਬ ਹੁੰਦਾ ਇਹ ਚੀਜ਼ ਦਾ।
ਚਲੋ ਬਸ ਐਂ ਹੀ ਹੁੰਦਾ ਜੀ ਪਹਿਲੇ।
ਬਸ ਬਸ, ਨਹੀਂ ਉਹ ਆਂਦੇ ਸਾਨੂੰ ਪਤਾ ਸੰਦੀਪ, ਉਹ ਆਂਦੇ ਵੀ ਸਾਡਾ ਬੱਚਾ ਵਾ ਵੀ ਸਾਡੇ ਕੋਲ ਆ।
ਹਾਂਜੀ,
ਅਸੀਂ ਨਹੀਂ ਕੋਈ ਗੱਲ ਨਹੀਂ ਹੈਗਾ ਵੀ ਅਸੀਂ ਤੇ ਵੀ ਗੱਲ ਕਹੀ ਵੀ ਤੁਸੀਂ ਮੈਂ ਲੱਦ ਕੇ ਲੈ ਜਾਓ।
ਇਹ ਗੱਲ ਕਰਾਂਗੇ ਆਈਆਂ, ਕੋਈ ਗੱਲ ਹੀ ਨਹੀਂ, ਤੁਸੀਂ ਨਾ ਵੀ ਗੱਲ ਕਰਾਓ ਤੇ
ਉਹਨਾਂ ਨਾ ਲੋੜ ਨਹੀਂ ਕੋਈ
ਮੈਂ ਕਿਹਾ ਜਦੋਂ ਨਾਂ ਲੈ ਤਾ- ਜਦੋਂ ਤੇਰਾ ਨਾਂ ਹੀ ਲੈ ਤਾ ਤੇ ਫਿਰ ਗੱਲ ਮੈਂ ਕਿਹਾ ਵੀ ਮੈਂ ਫਿਰ ਭਰਾ ਦਾ ਮਾਨਦਾਨ ਕੀ ਹੋਇਆ।
ਤਾਂ ਵੀ ਜਦੋਂ ਦਾ ਨਾਂ ਲੈਤਾ ਉਦੋਂ ਨਾਂ ਉਹਦਾ ਹੋ ਜਾਊਗਾ।
ਨਾ।
ਹਾਂਜੀ,
ਹਾਂਜੀ,
ਹੋਰ ਸੁਣਾਓ ਜੀ,
ਠੀਕ ਠਾਕ, ਵਧੀਆ ਮਹਾਰਾਜ।
ਬਾ ਵਧੀਆ ਨੇ ਸੰਦੀਪ ਜੀ। ਅੱਜ ਵੀ ਸੰਦੀਪ ਜੀ ਆਪਣੇ ਤੋਂ ਦੋ ਵਹਿੜਾਂ ਵਾ ਤੇ ਪੰਜ ਚਾਰ ਪੰਜ ਸੱਤ ਮਹੀਂ ਆ।
ਕਰੀ ਸ਼ੁਰੂ? ਅੱਛਾ, ਆ ਜਾਓ ਫਿਰ, ਆ ਜਾਓ, ਲਿਆਓ ਜੀ ਕੈਮਰਾ ਜੀ, ਫੜਾ ਦਿਓ।
ਭਾ ਸਾਰੇ ਤਰੀਕੇ ਦੇ ਹੀ ਹੈਗੇ ਆ ਤੇ ਨਵਾਂ ਹੀ ਮਾਲ ਆ, ਨਵਾਂ ਨਵਾਂ
ਸਾਰਾ ਨਵਾਂ ਮਾਲ ਹੈ ਨਾ ਜੀ।
ਨਵਾਂ ਹੀ ਨਵਾਂ ਹੀ
ਨਵਾਂ।
ਚਲੋ ਗੱਬਣ।
ਸੰਦੀਪ ਆ ਪਹਿਲਣ ਵੱਛੀ ਆ। ਨਾ ਨਾ, ਸੂਈ ਸੂਈ
ਸੂਈ ਆ ਜੀ।
ਅੱਛਾ,
ਆਪ ਵੀ ਵੱਛੀ ਤੇ ਮਗਰ ਵੀ ਵੱਛੀ ਇਹਦੇ।
ਆਪ ਵੀ ਵਸ਼ੀ, ਮਗਰ ਵਸ਼ੀ,
ਬੱਚਾ ਬੱਚਾ ਓਏ ਅੱਛੀ ਹੈ ਨਾ,
ਵੱਛੀ ਵੱਛੀ ਆ, ਵੱਛੀ ਹਾਂ। ਦੁੱਧ ਇਹਦੇ ਕੋਲ ਹੋਊਗਾ ਕੋਈ ਮੇਰੇ ਖਿਆਲ ਨਾਲ ਦਸ ਦੀ ਗਰੰਟੀ ਆ।
ਗਿਆਰਾਂ ਬਾਰਾਂ ਕਿਲੋ ਦਸ ਦੀ ਗਰੰਟੀ,
ਝੋਂਗੀ ਝੋਂਗੀ ਝੋਂਗੀ।
ਆ ਝੁੰਗੀ ਝੁੰਗੀ ਵੱਛੀ ਬਹੁਤ ਜ਼ਿਆਦੀ। ਵੇ ਸੰਦੀਪ ਕਿੰਨੀ ਸੋਹਣੀ ਸੁਨੱਖੀ ਆ ਤੇ ਠੰਡੀ ਧੀਰੀ।
ਨਹੀਂ, ਬਹੁਤ ਚੰਗੀ।
ਵੇ ਆਪ ਵੱਛੀ ਮਗਰ।
ਹੂੰ, ਆ ਜਾਓ।
ਵੇ ਸੰਦੀਪ ਸੋਹਣੀ ਵੇ ਕਿੱਡੀ ਤਿਤਰੀ ਮਿਤਰੀ ਜੀ।
ਨਹੀਂ ਠੀਕ ਹੈ ਜੀ।
ਸਿੰਘਾਂ ਦਾ ਹੀ ਵਟਾ ਹੀ ਸੰਦੀਪ ਵੱਛੀ ਦੇ ਉਦਾਂ ਜੇ ਨਾ ਮੁੱਲ ਕਰ ਲਈਏ ਉਹਨਾਂ ਹੀ ਥੋੜਾ, ਪਰ ਸਿੰਘ ਦਾ ਹੀ ਵਟਾ ਹੀ।
ਹੂੰ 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 ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਸਿੰਘ ਨਾ ਹੁੰਦੇ ਤੇ ਫੇਰ ਆਪਾਂ ਪੰਜਾਹ ਮੰਗਣਾ ਸੀ, ਪਰ ਹੁਣ ਸਿੰਘ ਆ ਤੇ ਹੁਣ ਪੰਜਾਹ ਨਹੀਂ ਨਾ, ਹੁਣ ਸਿੱਧਾ ਹੀ ਉੱਤੋਂ ਦਸ ਡਾ ਦਈਏ, ਚਾਲੀ
ਬੋਲੋ। ਚਾਲੀ
ਇਹ ਪੈਂਤੀ ਦੀ ਦੇ ਦੇਣੀ ਆਪਾਂ,
ਅਠੱਤੀ ਦੇ ਦਈਏ।
ਪੈਂਤੀ ਹਜ਼ਾਰ, ਚੱਲਣ ਦਿਓ,
ਹਾਂ ਠੀਕ ਆ।
ਪੈਂਤੀ ਦੀ ਦੇ ਦੇਣੀ ਸੰਦੀਪ ਸਿੰਘ।
ਜਾਣ ਦਿਓ, ਜਾਣ ਦਿਓ, ਬਸ ਠੀਕ ਹੈ।
ਨਾ ਵੇਖ ਲਾ ਵੇ ਸੰਦੀਪ ਵੱਛੀ ਵੇ ਕਿੱਡੀ ਆ।
ਨਹੀਂ ਠੀਕ ਹੈ ਫਿਰ।
ਆਹ ਹੀ ਡਾਇਮੰਡ ਪੀਸ ਸੰਦੀਪ ਸਿੰਘ।
ਇਹ ਵੀ ਸੂਈ ਗੱਬਣ।
ਹੱਲੇ ਦਿਨ ਨਾ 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 ਇਹ ਹੱਲੇ ਦਿਨ
ਗੱਬਣ ਆ ਸੰਦੀਪ ਸਿੰਘ, ਇਹਦੀ ਮਾਂ ਦਾ ਰਿਕਾਰਡ ਆ ਪੰਤਾਲੀ ਕਿਲੋ ਦਾ, ਉਹਨਾਂ ਦੇ ਘਰੇ ਬੱਜੀ ਛੱਡ ਕਿਉਂ ਲਈ ਵੱਛੀ
ਵਾਹ ਜੀ ਵਾਹ। ਅੱਛਾ,
ਤੇ ਸੰਦੀਪ ਹੱਲੇ ਖੀਰੀਆਂ ਜੀ ਇੱਕੋ ਦੰਦ ਵੇਖਣ ਲਾ, ਇੱਕੋ ਦੰਦ ਸੁੱਟਿਆ ਨੇ ਹੱਲੇ ਵੱਛੀ ਨੇ।
ਤੇ ਹਲੇ ਖੀਰੀਆਂ ਜੀ।
ਬਹੁਤ ਚੰਗੀ ਬੈੜ ਹੈ ਨਾ।
ਮੈਂ ਨਾ ਸੰਦੀਪ ਵੇਖ ਵੱਛੀ
ਜਰਸੀ ਜਰਸੀ ਵਿੱਚ ਹੀ ਆ ਗਿਆ ਨਾ।
Jersey jersey.
Jersey Sandeep ਠੰਡੀ ਧੀਰੀ ਕਿਤੇ ਉਹ ਥੋੜੀ ਵੀ ਕਦੇ ਵੱਡੀ
ਹੂੰ,
ਇੱਧਰ ਵੇ ਸੰਦੀਪ ਸਿੰਘ, ਇਹ ਨਾ ਕੋਈ ਕਹਿ ਦਵੇ,
ਵੇ ਵੇਖ। ਹਾਂ
ਹਾਂ ਸਹੀ ਗੱਲ ਆ।
ਮੈਂ ਨਾ ਸੰਦੀਪ ਜੇ ਜਾਣੀਏ ਨਾ ਇਹਦੀ
ਇਹ ਨਾ ਕੋਈ ਕਹੇ ਵੀ ਕਹਿ ਦਿੱਤਾ ਵਾ ਤੇ ਨਿਕਲਣੀ ਨਹੀਂ
ਹਾਂ
ਕੀਮਤ ਹੀ ਕੋਈ ਨਹੀਂ ਹੈ, ਪੀਸ ਦੀ ਕੀਮਤ ਹੀ
ਆ।
ਹੈਂ ਕਿਵੇਂ?
ਕੋਈ ਨਹੀਂ ਹੈ, ਕੀਮਤ ਹੀ ਕੋਈ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਿੰਨਾ ਖੁਰਾਕ ਪਾ ਕੇ ਤਿਆਰ ਕੀਤੀ ਹੋਊਗੀ।
ਹੂੰ,
ਇਹ ਸੰਦੀਪ ਸਿੰਘ ਨਾ ਭੁੱਖੀ ਆ ਵੱਛੀ, ਹਰੇ ਤੁਰੀ ਆਈ ਹੁਣੇ।
ਤੁਰੀਆਂ ਆਈਆਂ ਸੰਦੀਪ ਸਿੰਘ ਤੇ ਬਹੁਤ ਚੰਗੀ ਸੰਦੀਪ।
ਨਹੀਂ ਠੀਕ ਹੈ, ਵੈੜ ਵੀ ਬਹੁਤ ਚੰਗੀ ਹੈ ਬਾਈ ਜੀ ਫਿਰ।
ਬਾਕੀ ਵੇ ਹਾਲੇ ਨਾ ਢਿੱਲ ਢੁੱਲ ਬੜੀ ਹਲੇ ਵੱਛੀ ਨੂੰ ਪਤਾ ਥੋੜੀ ਕੁਛ ਹੁੰਦਾ।
ਆ ਵੈੜ ਨੂੰ ਬੰਨਾ ਹਜੇ ਪੂਰਾ ਬੰਨਾ ਜੀ।
ਇਧਰ ਇਧਰ ਲੈ।
ਹਾਂਜੀ।
ਇਹ ਤੇ ਸੰਦੀਪ ਸਿੰਘ ਤਿਆਰ ਹੋਈ ਤੇ ਆ ਵੱਛੀ ਪਚਾਸੀ ਨੱਬੇ ਹਜ਼ਾਰ ਦੀ, ਪਰ ਅੱਜ ਆਪਾਂ ਉਹ ਕੰਮ ਨਹੀਂ ਕਰਨੇ।
ਹੂੰ
ਅੱਜ ਆਪਾਂ ਕੰਮ ਕਰਨੇ ਦੇਣ ਲੈਣ ਵਾਲੇ ਵੀ ਕੋਈ ਵੀਰ ਭਰਾ ਲੈ ਜੇ ਦਸ ਹਜ਼ਾਰ ਉਹ ਵੀ ਲੈ ਲੇ, ਜੇ ਪੰਜ ਖਾਊ ਤੇ ਪੰਜ ਮੁਨਾਫਾ ਦਊਗੀ।
ਹੂੰ ਹੂੰ ਹਾਂਜੀ,
ਆਪਾਂ ਲਈ ਰੋਕਣਾ। ਮੁੱਲ ਪਝੱਤਰ ਤਿੰਨ ਛੋਟ ਬਹੱਤਰ ਦੀ ਦੇ ਦੇਣੀ ਅੱਜ, ਸੱਤਰ ਦੀ।
ਸੱਤਰ ਦੀ ਦੇ ਦਈਏ।
ਚਲੋ ਠੀਕ ਆ, ਜਾਣ ਦੋ ਜਾਣ ਦੋ ਜਾਣ ਦੋ।
ਆ ਵੇਲਾ ਸੱਤਰ ਹਜ਼ਾਰ ਦੀ ਵਛੀ ਦੇਣੀ ਹੈ। ਵੇਖ ਵਛੀ ਸੰਦੀਪ ਸਿੰਘ ਬਹੁਤ ਸੋਹਣੀ।
ਆ ਸੰਦੀਪ ਸਿੰਘ ਦੁੱਧ ਹੋਊ ਸੱਤ ਕਿਲੋ, ਛੇ
ਅੱਛਾ,
ਤੇ ਆ ਆਹ ਮਗਰ
ਦੀ ਗਰੰਟੀ।
ਛੇ ਦੀ ਗਰੰਟੀ।
ਬੱਚਾ ਜੇ,
ਆ ਬੱਚਾ ਜੋ
ਕਿਹੜਾ?
ਕੱਟੀ ਜੇ ਮਗਰ ਆ ਜਿਹੜਾ ਵੱਡੀ, ਭਾਵੇਂ ਕੋਈ ਦੋ
ਆ ਜਿਹੜੀ ਇਹ ਭਾਵੇਂ
ਅੱਛਾ
ਦੀ ਚੌਂ ਦੀ ਤੇ ਭਾਵੇਂ ਕੋਈ ਡੇਢ ਸਾਲ ਦੀ
ਦੋਵਾਂ ਦੀ ਸਮਝ ਲੈ, ਭਾਵੇਂ ਕੋਈ ਤਿੰਨਾਂ ਦੀ ਸਮਝ ਲੈ।
ਠੀਕ ਆ, ਆ ਬਿਲਕੁਲ ਬਿਲਕੁਲ।
ਸਮਝ ਲੈ ਜਾਂ ਆਪਣੀ ਸਮਝ ਲੈ, ਠੀਕ ਆ।
ਸੱਤ ਕਿਲੋ ਦੁੱਧ ਹੈਗਾ ਪੱਕਾ ਨਾ?
ਛੇ ਕਿਲੋ ਛੇ ਕਿਲੋ ਦੀ ਗਰੰਟੀ
ਛੇ ਕਿਲੋ
ਛੇ ਕਿਲੋ,
ਹੈ, ਸੱਤ ਆ
ਦੀ ਗਰੰਟੀ, ਦੁੱਧ ਸੱਤ ਹੀ ਹੋਊਗਾ।
ਪਰ ਛੇ ਕਿਲੋ ਦੀ।
ਪਰ ਛੇ ਦੀ ਗਰੰਟੀ ਦੇਣੀ ਸੰਦੀਪ।
ਠੀਕ ਆ।
ਦੁੱਧ ਦਾ ਨਹੀਂ ਆਪਾਂ ਲਾਮਾ ਲੈਣਾ ਸੰਦੀਪ ਸਿੰਘ, ਕਿਲੋ ਘੱਟ ਦੱਸ ਕੇ ਝੋਲੀ।
ਬਸ ਬਸ
ਚੁਆਈ ਜੋ ਵਧੀਆ ਨਾ ਜੀ।
ਦਵਾਈ ਇੱਕ ਨੰਬਰ ਜੀ।
ਬਾਕੀ ਸਾਫ ਸੂਫ ਆ ਸੰਦੀਪ, ਵੇਖ ਕਿੱਡੀ ਚੰਗੀ ਆ ਮੈਂ।
ਹੂੰ ਹੂੰ
ਬਾਕੀ ਸੰਦੀਪ ਗੱਲ ਪਤਾ ਕੀ ਆ, ਇਹ ਜਿੰਨਾ ਕੁ ਭਾਅ ਆਪਾਂ ਕਰ ਦੇਣਾ ਨਾ ਉਹਨਾਂ ਕੁ ਲਾ ਲਾ ਵੀ ਕੱਟੀਆਂ ਮੱਛੀਆਂ ਆਉਂਦੀਆਂ, ਨਾਲ ਦੋ ਚੱਲ ਜਾਣੀਆਂ ਸਗੋਂ ਭਾਜ ਦੋ ਚੱਲ ਜਾਣੀਆਂ, ਨਾਲ ਕੱਟੀ ਵੀ ਆ ਨਾਲ ਮੱਝ ਵੀ ਆ।
ਹਾਂਜੀ, ਹਾਂ ਬਿਲਕੁਲ। ਹੂੰ
ਸੰਦੀਪ ਮੁੱਲ ਪਚਵੰਜਾ, ਦੋ ਛੋਟ ਤਰਵੰਜਾ ਦੀ ਦੇ ਦਈਏ ਤੇ ਘੱਟ ਕਰੀਏ
ਪੰਜਾਹ ਦੀ ਦੇ ਦਈਏ,
ਕਰ ਦੋ, ਹੋਰ ਘੱਟ ਛੱਡ ਦੋ,
ਕਰ।
ਦੋ ਛੱਡ ਦਈਏ।
ਚਲੋ ਜਾਣ ਦੋ।
ਇਹ ਸੰਤਾਲੀ ਹਜ਼ਾਰ ਦੀ ਮੈਂ ਦੇਣੀ, ਹਾਂ ਤੇ ਨਾ।
ਸੰਤਾਲੀ ਹਜ਼ਾਰ ਦੀ।
ਇਹ ਛਿਆਲੀ ਦੀ ਦੇ ਦੇਣੀ ਸੰਦੀਪ ਸਿੰਘ,
ਵਾਹ,
ਹਾਂ ਵੇਖ
ਛਿਆਲੀ ਹਜ਼ਾਰ ਦੀ ਦੇ ਦੇਣੀ ਆ।
ਵੇਖ ਲਓ, ਅੱਜ ਹੋਰ ਘਟਾ ਦੀ ਮੈਂ ਕਹਿੰਦਾ।
ਵੇਖ ਲਾ, ਇਹ ਉਸਮੇ ਉਹ ਭਾਅ
ਹੈਂ
ਪੰਤਾਲੀ ਜਾਣ ਦੋ ਯਾਰ, ਪੰਤਾਲੀ ਜਾਣ ਦੋ,
ਲੱਭਣਿਆ ਪੰਤਾਲੀ ਦੀ, ਇਹ ਜੋ ਛੋੜ ਇਹ ਉਸਮੇ ਉਹ ਭਾਅ ਲੱਭਣੇ ਆ, ਹੋਰ ਨਹੀਂ ਕਿਤੋਂ ਲੱਭਣੇ।
ਇਹ ਚ ਛੋੜ ਹੀ ਹੋਣੀ ਫਿਰ।
ਤੈਨੂੰ ਮੈਂ ਦੱਸਦਾ, ਆਹ ਕੱਟੀ ਪਹਿਲਣ ਸੂਈ ਹੂ, ਦੋ ਦੋ ਆ ਦਸ, ਨੌ ਦੀ ਗਰੰਟੀ, ਠੀਕ ਆ।
ਚਲੋ ਜਾਣ ਦੋ ਜਾਣ ਦੋ। ਅੱਛਾ, ਹਾਂ ਹਾਂ,
ਮਗਰ ਵੀ ਕੱਟੀ ਤੇ ਆਪ ਵੀ ਕੱਟੀ ਹੋਏ।
ਮਗਰ ਵੀ ਕੱਟੀ ਤੇ ਆਪ ਵੀ ਕੱਟੀ ਆ।
ਐ ਵੇ ਕਿੱਡੀ ਵਧੀਆ, ਐ ਅਸਲ ਜਿਹਨੂੰ ਕਹਿੰਦੇ ਨਾ ਅਸਲ ਵਾਲੀ ਚੀਜ਼ ਆ ਗਈ ਏ।
ਵਾਹ, ਸਿੰਘ ਸੁੰਗੀ ਬੜਾ ਸੋਹਣਾ।
ਐ ਕਾਲੀ ਵੇਲਾ ਜਿੱਦਾਂ ਮੂਰਤ ਹੁੰਦੀ ਸੰਦੀਪ, ਜਿਹਨੇ ਕਿ ਵੀਰ ਮੇਰੇ ਨੇ ਸ਼ੌਂਕ ਪੂਰਾ ਕਰਨਾ ਨਾ, ਇਹ ਤੋਂ ਉੱਤੇ ਕੁਛ ਨਹੀਂ ਹੈਗਾ।
ਹਾਂ ਹਾਂ, ਨਹੀਂ ਬਹੁਤ ਚੰਗੀ ਝੋਟੀ ਹੈ ਨਾ।
ਵੇਲਾ ਨਿਗਾਹ ਨਿਗਾਹ ਕਲੇਪੀ ਲਾਈ ਫਿਰਦੀ ਆ
ਮਾੜਾ ਬਈ ਐਂ ਦਿਖਾ, ਮੂੰਹ ਮੂੰਹ ਦਿਖਾਈ ਮਾੜਾ ਸੋਨੀ ਬਾਈ, ਮੂੰਹ ਦਿਖਾ।
ਹਾਂ ਦੇਖੋ, ਐਨ ਕਰ ਪੁੱਤ।
ਬਸ ਠੀਕ ਆ, ਚਲੋ ਲੈ ਚਲੋ।
ਬਾਈ ਜੀ, ਆਖ ਦਿੰਦੇ ਨਾ ਕਲਿੱਪ ਲਾਈ ਫਿਰਦੀ, ਆਹ ਕਲੇਪੀ ਸੋਹਣੀ ਵੇਲਾ ਕਿੰਨੀ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹਦਾ ਇਹਦੇ ਸੰਦੀਪ ਸਿੰਘ ਕੋਈ ਇਹ ਨਹੀਂ ਵੀ ਇੱਕ ਵੀ ਮੰਗ ਲੈਣਾ ਹੁਣ ਜੇ ਜ਼ਿਆਦੀ ਸੋਹਣੀ ਆ ਤੇ ਇਹਦਾ ਮੁੱਲ ਤੇ ਭਾਵੇਂ ਲੱਖ ਹੀ ਕਰਾ ਲਈਏ, ਪਰ ਲੱਖ ਲੁੱਖ ਵਾਲੇ ਬੰਨੇ ਨਹੀਂ ਆਪਾਂ ਆਉਣਾ, ਆਪਾਂ ਆਉਣਾ ਦੇਣ ਵਾਲੇ ਬੰਨੇ।
ਤੇ ਇਹਦੀ ਇਹਦੀ ਕਿਵੇਂ ਬਾਜੀ ਫਿਰ? ਹਾਂ ਹਾਂਜੀ ਹਾਂਜੀ ਹਾਂਜੀ।
ਤਰਾਨਵੇਂ ਹਜ਼ਾਰ ਛੋਟ ਬਾਨਵੇਂ ਦੀ ਕੱਟੀ ਦੇਣੀ ਏ,
ਨੱਬੇ ਦੀ ਦੇ ਦਈਏ,
ਬਾਨਵੇਂ ਹਜ਼ਾਰ ਦੀ, ਨੱਬੇ ਦੀ, ਅਠਾਸੀ ਹਜ਼ਾਰ ਦੀ।
ਨੱਬੇ ਦੀ ਦੇ ਦਈਏ,
ਦੇ ਦਾਂਗੇ।
ਚਲੋ
ਅਠਾਸੀ ਦੀ ਦੇਣੀ ਵੇਲਾ ਸੰਦੀਪ ਸਿੰਘ, ਸਤਾਸੀ ਦੀ ਦੇਣੀ।
ਸਤਾਸੀ ਦੀ ਦੇ ਦਾਂਗੇ ਸੰਦੀਪ ਸਿੰਘ, ਹਜ਼ਾਰ ਹੋਰ
ਵੇਖ
ਨਹੀਂ ਠੀਕ ਆ, ਚੱਲ
ਛੱਡ ਦਾਂਗੇ।
ਵੇਖ ਇੱਕ ਆਹ ਕੱਟੀ ਸੰਦੀਪ ਪਹਿਲਣੀ, ਇਹ
ਜਾਣ ਦੋ। ਇਹ ਵੀ ਸੂਈ ਆ।
ਇਹ ਸਾਫ ਕੀਤੀ ਰਾਤੀ ਐ, ਇਹ ਪਰਸੋਂ
ਤਾਜੀ ਤਾ ਸਾਫ ਕੀਤੀ ਜੇ, ਮਗਰ ਜੇ ਕਟਾ
ਕਿਹੜਾ?
ਰਾਤ ਦੀ ਸੂਈ ਜੋ।
ਇਹਦਾ ਬੱਚਾ ਉਹ ਬੈਠਾ ਜੀ ਜਿਹੜਾ ਮੇਰੇ ਸੋਹਣਾ,
ਉਹ ਬੈਠਾ।
ਨਹੀਂ ਨਹੀਂ,
ਠੀਕ ਆ।
ਨਹੀਂ ਇਹਦਾ ਬੱਚਾ ਕਿੱਥੇ ਓਏ?
ਬੱਚਾ ਵੇ ਆ ਨਾੜੂ ਦੇ ਆ,
ਆ ਰਿਹਾ ਰਿਹਾ ਨਾੜੂ ਤੇ ਆਵੇ ਨਾੜੂ, ਨਹੀਂ ਕਟਾ ਜੇ ਸੰਦੀਪ ਆਵੇ, ਕਟੂਗਾ ਆਵੇ ਇਧਰ ਆ
ਅੱਛਾ ਵਾਲਾ ਕੱਟੀ ਕੱਟੀ ਆ। ਅੱਛਾ, ਕੱਟਾ ਕੱਟਾ ਹਾਂ
ਨਾੜੂ ਨਾਲ ਲੈ ਸੰਦੀਪ ਸਿੰਘ
ਨਾੜੂ ਵਾਲੇ ਨਾ ਕਿਤੇ
ਹਾਂ,
ਪਰਸੋਂ ਰਾਤ ਦੀ।
ਖਾ ਖੂ ਜਾਂਦੇ ਇਧਰ ਸੰਦੀਪ।
ਨਾਲ ਨਾਲ ਹੀ ਨਾਲ। ਤੇ ਕਿੰਨਾ ਕੁ ਫਿਰ ਬੋਲਾ ਬੋਲਾ ਸਟਾਰਟਿੰਗ?
ਇਹ ਬੋਲਾ ਲੈ ਸੰਦੀਪ ਸਿੰਘ ਸੱਤ ਕਿਲੋ ਹੋਊਗਾ।
ਸੱਤ ਕਿਲੋ ਸੰਦੀਪ ਵਾਲੇ ਸਾਫ ਕੀਤੀ ਪਹਿਲਣ ਕੱਟੀ, ਠੰਡੀ ਧੀਰੀ ਆ।
ਸੱਤ ਕਿਲੋ।
ਦੁੱਧ ਸੰਦੀਪ ਜਿੱਡੀ ਵੱਡੀ ਕੱਟੀ ਆ, ਦੁੱਧ ਦੇ ਦੇ ਗਿਆਰਾਂ, ਦੁੱਧ ਦੇ ਬਾਰਾਂ ਕਿਲੋ।
ਹਾਂ ਹਾਂ,
ਇਹ ਅਗਲੇ ਦੀ ਕਿਸਮਤ ਦੁੱਧ ਆ ਪਾਏ ਦਾ ਦੁੱਧ।
ਬਾਏ ਦਾ।
ਸੰਦੀਪ ਸਿੰਘ ਤੈਨੂੰ ਪਤਾ ਖਾ ਪੀ ਕੇ ਆਉਂਦੀ ਆ, ਲੱਪਾ ਲੁੱਪਾ ਚੁੱਕਿਆ, ਲੱਕਾ ਲੁੱਕਾ ਚੁੱਕਿਆ ਮੈਂ ਨੇ।
ਨਹੀਂ ਠੀਕ ਆ। ਹਾਂਜੀ
ਸੰਦੀਪ ਮੁੱਲ ਦੇ ਦਾ ਭਾਵੇਂ ਜੇ ਦੁੱਧ ਦਾ ਤੇ ਆਈ ਹੁੰਦੀ ਫੇਰ ਆਪਾਂ ਇੱਕ ਲੱਖ ਪੰਜ ਹੀ ਕਰਨਾ, ਕਿਉਂ ਪੰਜ ਸੱਤ ਹਜ਼ਾਰ ਨੇ ਖਾਣਾ ਵੀ।
ਬਿਲਕੁਲ।
ਅੱਜ ਉਹ ਪੰਜ ਹਜ਼ਾਰ ਘੱਟ ਕਰ ਦਿੰਦੇ ਆ, ਪਚਾਨਵੇਂ ਹਜ਼ਾਰ ਦੀ ਕੱਟੀ ਦੇਵਾਂਗੇ, ਦੋ ਛੋੜ
ਪਚਾਨਵੇਂ, ਨੱਬੇ ਹਜ਼ਾਰ ਦੀ।
ਉਹ ਨੱਬੇ ਦੀ ਦੇ ਦਈਏ।
ਨੱਬੇ ਹਜ਼ਾਰ ਦੀ। ਸੰਦੀਪ ਸਿੰਘ ਵੇਖ ਲਾ ਮਸ਼ਕਾਂ ਬੰਨੀ ਫਿਰਦੀ ਕੱਟੀ ਆ।
ਚਲੋ ਜਾਣ ਦੋ।
ਸੰਦੀਪ ਸਿੰਘ ਆ ਮੈਂ ਨਾ ਸ਼ਾਮੀ ਆਪਾਂ ਚੋ ਕੇ ਅੱਠ ਵਜੇ ਖਾਲੀ ਘਰ ਆਏ ਹਾਂ, ਠੀਕ ਆ।
ਤੇ ਆਹ ਹਾਂ
ਤੇ ਇਹ ਮੈਂ ਕੋ ਦੁੱਧ ਜਿਹੜਾ ਹੋਊਗਾ ਠੰਡਾ,
ਹਾਂ
ਪੰਦਰਾਂ ਕਿਲੋ ਮਿੰਤੀ ਕਰਾ ਕੇ ਦਵਾਂਗੇ, ਪੰਦਰਾਂ ਕਿਲੋ ਆਪਦੇ ਘਰੋਂ ਕੋਈ ਕੰਡਾ ਲੈ ਕੇ ਆ ਜਾਵੇ ਭਾਵੇਂ।
ਅੱਛਾ
ਇਹ ਚ ਨਾ ਸੰਦੀਪ ਦੋ ਚੀਜ਼ਾਂ ਵਾ,
ਪਰ ਇਹਦੇ ਆ ਵਾ ਵੀ ਇਹਦੇ ਪੰਜੇ ਥਣ ਚੱਲਦੇ ਹੀ ਹੋ,
ਹਾਂਜੀ
ਪੰਜ ਥਣ ਚੱਲਦੇ ਆ
ਅੱਛਾ
ਪੰਜ ਚੱਲਦੇ ਆ।
ਬਰਾਬਰ ਦੇ, ਠੀਕ ਆ।
ਹਾਂ
ਦੂਜਾ
ਤੇ ਇਧਰਲੇ ਪਾਸੇ ਵੀ ਨਾ ਮਾੜਾ ਜਿਹਾ ਸਰੂ ਆ ਆਉਂਦੀ ਤੇ ਇੱਕ ਅੱਧੀ ਧਾਰ ਆਪਾਂ ਦੱਸ ਕੇ ਦੇਣੀ ਆ,
ਇੱਕ ਦੀ ਪਰ ਦੱਸ ਕੇ ਹੀ ਦੇਣੀ ਆ,
ਹਾਂ ਹਾਂ
ਉਹ ਵੀ ਜੇ ਐ ਕਰਕੇ ਕੱਢੀਏ ਤੇ ਫੇਰ ਨਿਕਲਦੀ ਆ, ਉਹ ਤਰ੍ਹਾਂ ਨਹੀਂ ਨਿਕਲਦੀ।
ਫੇਰ ਫੇਰ ਆਉਂਦੀ, ਨਹੀਂ ਤੇ ਨਹੀਂ ਨਿਕਲਦੀ। ਇਹ ਦੋ ਚੀਜ਼ਾਂ ਦੱਸ ਕੇ ਤਾਂ ਦੇਣੀ ਸੰਦੀਪ, ਕੋਈ ਆਪਾਂ ਨੂੰ ਵੀਡੀਓ ਤੇ ਇਹ ਨਾ ਕਹੇ ਯਾਰ ਤੁਸੀਂ ਵੀਡੀਓ ਤੇ ਆ ਨਹੀਂ ਦੱਸਿਆ।
ਬਿਲਕੁਲ ਬਿਲਕੁਲ
ਆਪਣੀ ਕੋਸ਼ਿਸ਼ ਹੈ ਵੀ ਆਪਾਂ ਸੌ ਪਰਸੈਂਟ ਦੱਸੀਏ, ਬਾਕੀ ਫੇਰ ਵੀ ਕਿਤੇ ਚੀਜ਼।
ਦੁੱਧ ਸੋਲਾਂ ਹੀ ਹੋਊਗਾ ਸੰਦੀਪ ਸਾਹਿਬ, ਪਰ ਪੰਦਰਾਂ ਕਿਲੋ ਬਣਾ ਕੇ ਦਵਾਂਗੇ ਮੈਂ ਥੱਲਿਓਂ।
ਨਹੀਂ ਠੀਕ ਹੈ, ਮੈਂ ਹੀ ਚੰਗੀ ਫਿਰ।
ਇਹ ਸੰਦੀਪ ਆਸਲ ਭੂਰਿਆਂ ਦੀ ਮੈਂ ਆ, ਹਾਂਜੀ, ਐਵੇਂ ਨਹੀਂ ਆ,
ਅੱਛਾ
ਆਉਣੀ ਨੀਲੀ ਜੋ
ਲੇਵਾ ਲੇਵਾ ਵੀ ਵੇਖ ਲਓ ਮੈਂ ਹਨਾ।
ਨੀਲੀ ਦੀ ਮੈਂ ਆ। ਇਹ
ਇਹ ਨੀਲੀ ਦਾ ਹੀ ਬੱਚਾ ਬਹੁਤ ਟੌਪ ਦਾ ਪਾਇਆ ਮੈਂ ਨੇ।
ਨੀਲੀ ਦੇ ਪਿੱਛੇ ਕਟਾ ਵੇਖ ਲਾ ਸੰਦੀਪ, ਕਾਗਜ਼ ਵਰਗੀ ਚਮੜੀ ਹੂ, ਬਹੁਤ ਜ਼ਿਆਦੀ ਚੰਗੀ ਆ ਸੰਦੀਪ ਸਿੰਘ, ਵੇਖ ਲੇਵਾ
ਨਹੀਂ ਚੰਗੀ ਚੰਗੀ ਮੈਂ ਬਹੁਤ ਚੰਗੀ ਮੈਂ। ਹੂੰ ਹੂੰ
ਸੰਦੀਪ ਸਿੰਘ। ਜੇ ਮੈਂ ਜੋ ਦੋ ਚੀਜ਼ਾਂ ਨਾ ਆਉਣ ਤੇ ਮੈਂ ਇੱਕ ਸੱਤਰ ਪਝੱਤਰ ਦੀ ਜਿੰਨਾ ਦੁੱਧ ਆ ਮੈਂ ਤੋਂ ਸੰਦੀਪ ਕਹਿ ਦਈਦਾ ਵਾ, ਪਰ ਜਦੋਂ ਚੋਣਾ ਪੈਂਦਾ ਨਾ ਪਤਾ ਫੇਰ ਲੱਗਦਾ ਵਾ।
ਹਾਂ ਸਹੀ ਗੱਲ ਆ, ਬਿਲਕੁਲ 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 ਪਤਾ ਫਿਰ ਲੈ, ਸਹੀ ਗੱਲ ਆ।
ਸੰਦੀਪ ਸਿੰਘ ਮੁੱਲ ਜੇ ਤੁਸੀਂ ਸਾਰੇ ਬੰਨਿਓ ਪੂਰੀ ਫੇਰ ਇੱਕ ਅੱਸੀ ਕਰਨਾ ਹੈ ਆਪਾਂ ਵੀ, ਹੁਣ ਵਟਾ ਵਾ, ਹੁਣ ਚਾਲੀ ਹਜ਼ਾਰ ਹੀ ਛੋੜ, ਇੱਕ ਚਾਲੀ ਦੀ, ਇੱਕ ਤੀਹ ਦੀ ਮੈਂ ਦਵਾਂਗੇ,
ਹਾਂ ਹਾਂ ਹਾਂਜੀ ਚਾਲੀ ਹਜ਼ਾਰ ਹਾਂਜੀ ਠੀਕ ਹੈ,
ਇੱਕ ਵੀਹ ਦੀ ਦੇ ਦੇਣੀ ਆ,
ਚੱਲ
ਬਸ ਠੀਕ ਹੈ, ਚੱਲਣਾ ਤੇ ਫਿਰ ਠੀਕ ਆ।
ਠੀਕ ਆ। ਇਹ ਸੰਦੀਪ ਦੋ ਹੋਰ ਛੋੜ ਕਰਨੀ ਵਿੱਚੋਂ, ਇੱਕ
ਅੱਛਾ
ਅਠਾਰਾਂ ਦੀ ਦੇ ਦਾਂਗੇ ਸੰਦੀਪ ਸਾਹਿਬ।
ਅਠਾਰਾਂ ਦੀ, ਇੱਕ ਅਠਾਰਾਂ ਨੀਲੀ ਦਾ।
ਬੱਚਾ ਵਿਖਾ ਦੇ ਮੈਂ ਦਾ, ਆਹ ਨੀਲੀ ਦਾ ਬੱਚਾ ਜੋ ਮੈਂ ਦਾ
ਪੰਦਰਾਂ ਸੋਲਾਂ ਦਿਨਾਂ ਦੀ ਮੈਂ ਸੂਈ ਆ, ਵੱਧ ਵੀ ਹੋ ਸਕਦੀ ਵੇ।
ਵਾਹ ਵਾਹ, ਬਹੁਤ ਚੰਗਾ ਬੱਚਾ ਨਾ, ਕੱਟਾ ਕੱਟਾ ਨਾ।
ਹਾਂ ਵੇ ਕਟਾ ਪਲਿਆ ਕਿੰਨਾ,
ਕੱਟਾ ਜੀ।
ਹੂੰ ਚਲੋ ਜਾਣ ਦੋ, ਬਸ ਠੀਕ ਹੈ।
ਇਹ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਸੰਦੀਪ ਲੈਣਾ।
ਇੱਕ ਲੱਖ ਅਠਾਰਾਂ ਹਜ਼ਾਰ ਦੀ ਮੈਂ ਦੇਣੀ ਆ, ਬਸ ਠੀਕ ਆ।
ਹਾਂ ਬਸ
ਆਹ ਪੀਸ ਆ ਗਿਆ ਵੇਖਾ,
ਆਹ ਪੀਸ ਆ ਗਿਆ ਦਸ ਕਿਲੋ ਤੇ ਨੀਲੀ ਦੀ ਮੈਂ ਆ, ਕੋਈ ਸਿੰਗਾਂ ਦੇ ਨਾ ਜਾਵੇ ਇਹਦੇ।
ਦਸ ਕਿਲੋ ਦੁੱਧ ਐ ਮਿੰਤੀ ਦਾ
ਹਾਂ ਹਾਂ ਨਹੀਂ ਨਹੀਂ ਟੇਢਾ ਕੱਟ।
ਵੇ ਹੈ ਨੀਲੀ ਦੀ ਟੇਢਾ ਕੱਟ, ਵੇਖ ਲੈ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਸੰਦੀਪ ਸਿੰਘ, ਤੇਰੇ ਦੁੱਧ ਤੇ ਜਾਵੇ
ਹਾਂ ਦੋ ਦਸ ਕਿਲੋ ਪੱਕਾ ਹੀ।
ਦੁੱਧ ਦਸ ਕਿਲੋ ਸੰਦੀਪ ਸਾਹਿਬ।
ਦਸ ਹੀ ਆ ਸੰਦੀਪ। ਸੰਦੀਪ ਸਿੰਘ ਗੱਲ ਇਹ ਹੀ ਆਂਦੇ ਨੇ ਛੋਟਾ ਪੈਕਟ ਵੱਡਾ ਧਮਾਕਾ।
ਠੀਕ ਹੈ। ਹੂੰ ਹਾਂ ਹਾਂ
ਵੇਖ ਲਾ ਕੱਦੋਂ ਨਿੱਕੀ ਜੀ ਆ, ਪਰ ਦੁੱਧ ਦੀ ਵੱਡੀਆਂ ਮਾਝਾਂ ਦੇ ਬਰਾਬਰ ਭੇੜਦੀ ਆ।
ਹਾਂਜੀ ਨਹੀਂ ਠੀਕ ਆ ਫਿਰ।
ਤੇ ਰੇਟ ਇਹਦਾ ਆਪਾਂ ਕਰ ਦੇਣਾ ਵਾ ਪਹਿਲੇ ਫੋਨ ਤੇ ਇਹੋ ਵਿਕਣੀ ਓ, ਮੈਂ ਤੈਨੂੰ ਕਹਿਣ ਦਿਆਂ ਇਹਦਾ ਮੁੱਲ ਸਿਰਫ ਛੋੜਾ ਜਿਹਾ ਸੱਤਰ ਦੋ ਛੋੜ ਅਠਾਹਠ ਹਜ਼ਾਰ ਦੀ ਮੈਂ
ਅੱਛਾ ਅਠਾਹਠ
ਇਹ ਪੈਂਹਠ ਦੀ ਆਣਾ ਦੇਣੀ ਆ,
ਦੇਣੀ, ਹਾਂ ਨਾ ਦੇਣੀ ਆ ਜੀ ਚੋਂ
ਪੈਂਹਠ ਹਜ਼ਾਰ ਦੀ ਬਸ
ਪੈਂਹਠ ਹਜ਼ਾਰ ਦੀ।
ਛੋੜ ਹੀ ਹੋਣੀ ਵੇਖ ਲਾ।
ਚੱਲਣ ਦੋ, ਇਹ ਵਾਕਿਆ ਸਹੀ ਪਹਿਲੇ ਫੋਨ ਤੇ ਉੱਠਣੀ ਇਹ।
ਹਾਂ ਬਸ ਆਹ ਸੰਦੀਪ ਨੀਲੀ ਦੀ ਮੈਂ,
ਹਾਂਜੀ, ਆਹ ਗੱਬਣ ਮੈਂ ਰਹੀ ਸੰਦੀਪ ਸਿੰਘ,
ਅੱਛਾ ਇਹ ਗੱਭਣਾ।
ਹਾਂ ਗੱਬਣ ਹੁਣ ਤਿਆਰ ਆ ਮੈਂ, ਇੱਕ ਦੋ ਦਿਨ ਲਊਗੀ, ਪਰ ਮੈਂ ਵੇਲਾ ਕਿੱਡੀ ਵੱਡੀ ਹੂੰ ਵੇਖ, ਤੇ ਥੱਲਿਓਂ ਲੇਵਾ ਵੇਖ ਹੁਣ ਕਿੰਨਾ ਕੱਢ ਆਈ ਸੰਦੀਪ।
ਹਾਂ ਵਾਹ ਇਹ ਲਓ।
ਮੈਂ ਨਾ ਕੱਚੀ ਸੀ, ਹੁਣ ਮੈਂ ਤਿਆਰ ਹੋ ਗਈ ਆ।
ਨਹੀਂ ਹੁਣ ਤਿਆਰ ਤਿਆਰ ਹੋਈ ਜਾਂਦੀ ਮੈਂ ਹਨਾ।
ਹੁਣ ਸੰਦੀਪ ਦੁੱਧ ਭਾਵੇਂ ਬਾਰਾਂ ਤੇਰਾਂ ਵੀ ਦੇ ਦੇ, ਪਤਾ ਨਹੀਂ ਪੰਦਰਾਂ ਵੀ ਦੇ ਦੇ, ਇਹ ਤਾਂ ਸੇਵਾ ਦਾ ਦੁੱਧ ਆ ਪਾਏ ਦਾ ਸੰਦੀਪ।
ਹੂੰ ਹਾਂ ਬਿਲਕੁਲ ਬਿਲਕੁਲ।
ਮੰਨ ਲਓ ਪੱਠੇ ਨਾ ਪਾਵਾਂਗੇ ਤੇ ਇਹਨੇ ਥੋੜੀ ਦੇਣਾ, ਬਾਕੀ ਤੈਨੂੰ ਪਤਾ ਜੇ ਸੂਣ ਚ ਆਉਂਦਾ ਡੰਗਰ ਨਾ ਇੱਕ ਦੋ ਦਿਨ ਲਾ ਪਾਇਆ ਲੱਗ।
ਤੇ ਇਹਦੀ ਬਾਜੀ ਫਿਰ ਕੀਮਤ?
ਇਹਦਾ ਸੰਦੀਪ ਸਿੰਘ ਹਾਂ ਵਾਲਾ ਮੁੱਲ ਹੈਗਾ ਜੀ ਲੱਖ ਪਚਾਨਵੇਂ ਦੀ ਦੇਣੀ ਆ,
ਹੂੰ
ਇਹ ਬਾਨਵੇਂ ਦੀ ਦੇਣੀ ਸੰਦੀਪ ਸਿੰਘ, ਬਾਨਵੇਂ ਦੀ
ਬਾਨਵੇਂ ਦੀ ਸੰਦੀਪ ਸਿੰਘ ਦੇਣੀ ਆ। ਵੇਖ
ਬਾਨਵੇਂ ਹਜ਼ਾਰ ਦੀ,
ਦੇਣੀ ਆਪਾਂ।
ਵੇਖ ਕੱਟੀ ਵੇਖ ਐ ਪਿਓਰ ਨੀਲੀ ਦੀ।
ਬਸ ਠੀਕ ਆ।
ਉਹ ਤੇਰੇ ਪਿੰਡ ਚਲ ਗਈ, ਵਿਕੀ ਮੈਂ।
ਚਲੋ ਚਲੋ ਵਧੀਆ ਹੋ ਗਿਆ।
ਹਾਂਜੀ,
ਆ ਲਈ ਬਾਈ ਇਹਨਾਂ ਨੇ।
ਮੈਂ ਵੇ ਸੰਦੀਪ ਸਿੰਘ ਕਹਿੰਦੇ ਸੀ ਨਾ ਵੀ ਰਿਕਾਰਡ ਤੋੜ
ਹਲੇ
ਨਹੀਂ ਨਹੀਂ,
ਦੂਗੀ,
ਚੋਈ ਹੂੰ ਮੈਂ ਸਵੇਰੇ।
ਬਾਕੀ ਰਿਕਾਰਡ ਤਾਂ ਹਾਂ
ਸਵੇਰੇ ਚੋਈ ਆ ਮੈਂ।
ਵੇਖ ਇੱਧਰ।
ਦੇਖੀ ਦੇਖੀ ਇਹਦੇ ਮੈਂ।
ਮੈਂ ਨਹੀਂ ਹੁੰਦਾ, ਮੈਂ ਕੋ ਰਾਤ ਆਪਦੇ ਹੱਥੀ ਚਾਰ ਕਿਲੋ ਚਵਾਇਆ ਉਹਨਾਂ ਕੋਲੋਂ ਵੀ ਖਿੱਚ ਕੇ ਜਾਓ, ਮੈਂ ਕੋ ਬੈਠਾ ਨਹੀਂ ਜਾਂਦਾ।
ਨਹੀਂ, ਚੰਗੀ ਹੈ ਮੈਂ ਬਾਈ, ਚੰਗੀ ਹੈ। ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈ, ਬਾਕੀ ਇੱਥੇ ਆਓ, ਆਦਾ ਚੈੱਕ ਕਰੋ, ਚੁਆਈ ਕਰੋ, ਹਨਾ ਜੀ?
ਹਾਂਜੀ ਹਾਂਜੀ ਮਹਾਰਾਜ।
ਬਿਲਕੁਲ ਬਿਲਕੁਲ ਸੰਦੀਪ ਜੀ।
ਚਲੋ ਹੋਰ ਬਾਈ ਜੀ ਫਿਰ
ਹਾਂਜੀ, ਵਧੀਆ ਵਧੀਆ ਸੰਦੀਪ, ਤੁਸੀਂ ਸੁਣਾਓ?
ਬੋਲੋ ਫਿਰ ਨੰਬਰ।
ਨੰਬਰ ਆਪਣਾ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੋਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।